रतन टीवी चैनल ਤੇ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਖੜੇ ਆਂ ਇੱਧਰ ਪਟੇਲ ਨਗਰ ਜੋ ਕਿ ਅਮਰਜੀਤ ਮਹਿਤਾ ਪ੍ਰੈਜ਼ੀਡੈਂਟ ਪੰਜਾਬ ক্রিকেট ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਬਹੁਤ ਹੀ ਵੱਡਾ ਸਮਾਗਮ ਪ੍ਰੋਗਰਾਮ ਰੱਖਿਆ ਗਿਆ ਹੈ ਜਿੱਥੇ ਕਿ ਅੰਤਰਰਾਸ਼ਟਰੀ ਕਥਾ ਪੜਕਦਾ ਭਗਵਤ ਭੂਸ਼ਣ ਦੇ ਦੇ ਪ੍ਰੋਫੈਸਰ ਪ੍ਰਦੀਪ ਮਿਸ਼ਰਾ ਜੀ ਸਿਹੋਰੇ ਵਾਲੇ ਪਹੁੰਚ ਰਹੇ ਹਨ ਉੱਥੋਂ ਦੇ ਪ੍ਰੋਗਰਾਮ ਦੀਆਂ ਦਿਖਾਉਣਿਆ ਤੁਹਾਨੂੰ ਤਸਵੀਰਾਂ ਕਿਉਂਕਿ ਉਦੋਂ ਪਹਿਲਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਆਓ ਚੱਲਦੇ ਆਂ ਅੰਦਰ ਤਿਆਰੀਆਂ ਦੇ ਦੇਖੋ ਇਹ ਜਿੱਥੇ ਪ੍ਰਦੀਪ ਮਿਸ਼ਰਾ ਜੀ ਨੇ ਕਥਾ ਕਰਨੀ ਆ ਉੱਥੋਂ ਦੀ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ ਸੋ ਆਪਣੇ ਨਾਲ ਪ੍ਰਬੰਧਕ ਵੀਰ ਵੀ ਨੇ ਔਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਪਹਿਲਾਂ ਦੇਖੋ ਇੱਥੋਂ ਦੀਆਂ ਤਸਵੀਰਾਂ ਜਿੱਥੇ ਕਿ ਪ੍ਰਦੀਪ ਮਿਸ਼ਰਾ ਜੀ 6 ਮਾਰਚ ਤੋਂ ਲੈ ਕੇ 12 ਮਾਰਚ ਤੱਕ ਕਥਾ ਕਰਨਗੇ ਉਸ ਜਗ੍ਹਾ ਤੇ ਤਿਆਰੀਆਂ ਚੱਲ ਰਹੀਆਂ ਨੇ ਦੇਖ ਸਕਦੇ ਹੋ ਤਸਵੀਰਾਂ ਇਹ ਤਸਵੀਰਾਂ ਪਟੇਲ ਨਗਰ श्री बैशनु माता मंदिर ਦੇ ਬਿਲਕੁਲ ਸਾਹਮਣੇ ਪਟੇਲ ਨਗਰ ਵਿਖੇ ਹੈ ਜੀ ਸਵਾਉ ਉਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਆ ਠੀਕ ਹੈ ਨਾ ਉਹਨਾਂ ਦਾ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਵਾਉ ਉਥੋਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਸਾਡੇ ਦਰਮਿਆਨ ਪਹੁੰਚੇ ਸਾਡੇ ਅਮਰਜੀਤ ਮਹਿਤਾ ਜੀ ਹਾਂਜੀ ਸਰ ਕੀ ਕਹਿਣਾ ਚਾਹੋਗੇ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਹੋਣਾ ਹੈਗਾ ਕਿਸ ਤਰ੍ਹਾਂ ਦੇ ਪ੍ਰਬੰਧ ਹੋ ਰਹੇ ਇੱਥੇ ਦੇਖੋ ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ ਬਹੁਤ ਅੱਛੇ ਪ੍ਰਬੰਧ ਹੋ ਰਹੇ ਨੇ ਲੋਕ ਆਨੇ ਸ਼ੁਰੂ ਹੋ ਗਏ ਨੇ ਤੇ ਅਰੇਂਜਮੈਂਟਸ ਖਾਣੇ ਪੀਣੇ ਦਾ ਨੌਨ ਦਾ ਵਾਸ਼ਰੂਮ ਦਾ ਟੈਂਟ ਦਾ ਕੁਰਸੀਆਂ ਦਾ ਸਭ ਚੱਲ ਰਿਹਾ ਕੱਲ ਤੱਕ ਸਭ ਸਮਾਪਤ ਹੋ ਜੂਗੇ ਚੀਜ਼ਾਂ ਦਾ ਅਰੇਂਜਮੈਂਟ ਕਰਨ ਦਾ ਟੀਮਾਂ ਦਾ ਤੇ ਪਰਸੋ ਤੋਂ ਕਥਾ ਸਟਾਰਟ ਹੈ ਕੱਲ ਨੂੰ ਸ਼ੋਭਾ ਜਤਾਂ ਸਵੇਰੇ 11 ਵਜੇ ਪੋਸਟੋ ਵੀ ਆ ਚੱਲੂਗੀ ਤੇ ਹਨਮਨ ਮੂਰਤੀ ਕੋਲ ਸਮਾਪਤੀ ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕਿ ਕਦੋਂ ਤੋਂ ਲੈ ਕੇ ਕਦੋਂ ਕਿੰਨੇ ਦਿਨਾਂ ਤੱਕ ਹੋਏਗਾ ਕਥਾ 6 ਮਾਰਚ ਤੋਂ ਲੈ ਕੇ 12 ਮਾਰਚ ਤੱਕ ਹੈ ਵੈਸ਼ਨੂ ਦੇਵੀ ਮੰਦਿਰ ਪਟੇਲ ਨਗਰ ਬਠਿੰਡਾ ਤੇ ਪਹਿਲੇ 3 ਦਿਨ 1 ਤੋਂ ਲੈ ਕੇ 4 ਵਜੇ ਤੱਕ ਚੱਲੇਗੀ ਪਿਛਲੇ ਦਿਨ 2 ਤੋਂ ਲੈ ਕੇ 5 ਵਜੇ ਤੱਕ ਚੱਲੇਗੀ ਕਥਾ ਮਾਤਾ ਜੀ ਜੀ ਕੀ ਵਿਵਸਥਾ ਕੀਤੀ ਬਿਲਕੁਲ ਪੂਰੀ ਵਿਵਸਥਾ ਉਹ ਦੇਖੋ ਵੱਡੇ ਗੇਟ ਸਾਰੇ ਖੋਲ ਦਿੱਤੇ ਗਏ ਨੇ ਜਿਨ੍ਹਾਂ ਕੋਲ ਪਾਸ ਨਹੀਂ ਹੈਗੇ ਉਹ ਬਿਲਕੁਲ ਬੇਫਿਕਰ ਹੋ ਜਨ ਬਹੁਤ ਵੱਡਾ ਪੰਡਾਲ ਰੱਖਿਆ ਹੈਗਾ ਜਿਹਦੇ ਕੋਲ ਪਾਸ ਨਹੀਂ ਹੈਗੇ ਹਰ ਬੰਦੇ ਨੂੰ ਬੈਠਣ ਨੂੰ ਜਗ੍ਹਾ ਮਿਲੂਗੀ ਜਿੰਨੇ ਮਰਜ਼ੀ ਬੰਦੇ ਆਉਣ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿੱਥੇ ਕਿ ਪ੍ਰਦੀਪ ਮਿਸ਼ਰਾ ਜੀ ਨੇ ਆਉਣਾ ਸੋ ਅਮਰਜੀਤ ਮਹਿਤਾ ਜੀ ਨੇ ਦੱਸਿਆ ਹੈ ਕਿ ਪੂਰੇ ਵਧੀਆ ਪ੍ਰਬੰਧ ਕੀਤੇ ਗਏ ਨੇ ਵੇਖੋ ਤਿਆਰੀਆਂ ਚੱਲ ਰਹੀਆਂ ਨੇ ਇਸ ਪੰਡਾਲ ਦੇ ਵਿੱਚ ਸੰਗਤਾਂ ਵਾਸਤੇ ਗੱਦਿਆਂ ਦਾ ਪ੍ਰਬੰਧ ਵੀ ਹੋਰ ਵੀ ਬਹੁਤ ਹੀ ਉਕਤਾ ਪ੍ਰਬੰਧ ਕੀਤੇ ਗਏ ਨੇ ਇਹ ਸਟੇਜ ਬਣ ਰਹੀ ਹੈ ਆਓ ਤੁਹਾਨੂੰ ਸਟੇਜ ਵੀ ਦਿਖਾ ਦਈਏ ਸਟੇਜ ਬਿਲਕੁਲ ਤਿਆਰ ਤਿਆਰੀ ਚੱਲ ਰਹੀ ਹੈ ਸਟੇ ਦੀ ਤਿਆਰੀ ਚੱਲ ਰਹੀ ਹੈ ਜਿੱਥੇ ਕੇ ਪ੍ਰਦੀਪ ਮਿਸ਼ਰਾ ਜੀ ਨੇ ਕਥਾ ਕਰਨੀ ਹੈ ਆਓ ਅੱਗੇ ਵੀ ਤੁਹਾਨੂੰ ਸੁਵਿਧਾ ਦਿਖਾਉਣੇ ਸੋ ਦੇਖੋ ਇਹ ਵੀ ਪ੍ਰਬੰਧ ਹੋ ਰਹੇ ਨੇ ਪਰ ਪ੍ਰਬੰਧ ਦੇ ਨਾਲ-ਨਾਲ ਸੋ ਇੱਥੇ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਆਓ ਉਹਨਾਂ ਨਾਲ ਗੱਲਬਾਤ ਕਰੀਏ ਸਾਡੇ ਭੈਣ ਜੀ ਬੈਠੇ ਨੇ ਹਾਂਜੀ ਭੈਣ ਜੀ ਕੀ ਨਾਮ ਹੈ ਆਪਣਾ ਕਿੱਥੋਂ ਆਏ ਹੋ ਮੈਂ ਤਾਂ ਧਿਆਨੇ ਤੋਂ ਆਈ ਹਾਂ ਜੀ ਅੱਛਾ ਜੀ ਜੀ ਸ਼ੁਭਾਈ ਨਾਸਤੋ ਪਿਆ ਅੱਜ ਆਪਣੇ ਕਥਾ ਤਾਂ ਸ਼ੁਰੂ ਹੋਈ ਨਹੀਂ ਕੱਲ ਪਰ ਦੋ ਦਿਨ ਲੱਗਣਗੇ ਹਾਂ ਜੀ ਅੱਜ ਜੀ ਅਸੀਂ ਜੀ ਪਹਿਲਾਂ ਇਸ ਕਰਕੇ ਆਏ ਆ ਜੀ ਕਿਉਂਕਿ ਬਹੁਤ ਰਸ਼ ਪੈਦਾ 20 30 ਲੱਖ ਇਧਰ ਪਬਲਿਕ ਆਗ ਆਣੀ ਇੱਥੇ ਆਗ ਆਣੀ ਆ ਇਹ ਸਾਨੂੰ ਬਹੁਤ ਔਖਾ ਹੋ ਜਾਂਦਾ ਇਸ ਕਰਕੇ ਅਸੀਂ ਪਹਿਲਾਂ ਆ ਜੰਦੇ ਆ ਇਹਨਾਂ ਦੇ ਦਸ਼ਰਉਂਦੇ ਆ ਸੁਣ ਲੈ ਇਹਨਾਂ ਦੀ ਕਥਾ ਸੁਣਨ ਹੁੰਦੀ ਹੈ ਅੱਛੀ ਤਰ੍ਹਾਂ ਦੇ ਪਹਿਲਾਂ ਵੀ ਬਠਿੰਡੇ ਚ ਕਥਾ ਹੋਈ ਸੀ ਪਹਿਲਾਂ ਤੁਸੀਂ ਇਹਨੂੰ ਕਿੰਨੇ ਚਿਰ ਹੋ ਗਏ ਤੁਹਾਨੂੰ ਇਹਨਾਂ ਨਾਲ ਜੁੜਿਆ ਹਾਂ ਹਾਂ 5 ਸਾਲ ਹੋ ਗਏ ਜੀ ਅੱਛਾ ਬਹੁਤ ਖੁਸ਼ ਮਿਲੇ ਆ ਇਹਨਾਂ ਦੀ ਕਥਾ ਸੁਣ ਕੇ ਬਹੁਤ ਦੁੱਖ ਦੂਰ ਹੋਈ ਆ ਬਹੁਤ ਮਨੋ ਕਾਮਨਾ ਪੂਰੀਆ ਹੋ ਜਾਂ ਹਾਂ ਜੀ ਇਹ ਤਾਂ ਸ਼ਕ ਸ਼ਕ ਭੋਲੇ ਸ਼ੰਕਰ ਤੇ ਅੱਜ ਤੁਸੀਂ ਆਏ ਹੋ ਫਿਰ ਇੱਥੇ ਤੁਹਾਡਾ ਰਹਿਣ ਦਾ ਦਾ ਖਾਣ ਪੀਣ ਦਾ ਪ੍ਰਬੰਧ ਹੋਵੇ ਇੱਥੇ ਰਵਾਂਗੇ ਅਸੀਂ ਬੈਠੀਆਂ ਸਾਨੂੰ ਕੁਛਕਿਛ ਕਰਦੇ ਆਂ ਹਾਂਜੀ ਸਾਨੂੰ ਦੋਗੇ ਜੀ ਰੋਟੀ ਪਾਣੀ ਸਾਹਿਬ ਇਹਨਾਂ ਦਾ ਕਰਨਗੇ ਇਤਿਜਾਬ ਅੱਛਾ ਹਾਂਜੀ ਹੋਰ ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂਜੀ ਸਭ ਸੰਗਤ ਆਣ ਬੰਦ ਚੜ ਕੇ ਆਣ ਇਹਨਾਂ ਦੇ ਇਹ ਮਤਲਬ ਮੌਕਾ ਸਾਲ ਬਾਦ ਮਿਲੂਗਾ ਜਾ ਕੇ ਸਾਨੂੰ 25 ਚ ਕਥਾ ਹੋਈ ਸੀ ਹੁਣ ਇੰਨਾ ਸਾਲ 24 ਚ ਹੋਈ ਸੀ ਹੁਣ 25 ਹੋਈ ਆ ਗਾਹਾਂ 26 ਵਿੱਚ ਵੀ ਕਰਾਂਗੇ ਮਹਿਤਾ ਜੀ ਇਹ ਮਹਿਤਾ ਜੀ ਸਾਡੇ ਇਸ ਇਹ ਵੀ ਸਾਡੇ ਭੋਲੇ ਰਾਤ ਜੀ ਜਿਹੜੇ ਸਾਨੂੰ ਗੁਰੂ ਦਾ ਸੰਗ ਕਰਾਉਂਦੇ ਆ ਗੁਰੂ ਦੇ ਦਰਸ਼ਨ ਕਰਾਉਂਦੇ ਆ ਸਾਨੂੰ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਸਾਨੂੰ ਇਹ ਸੁਣ ਕੇ ਵੀ ਜਦੋਂ ਮਹਿਤਾ ਜੀ ਨੇ ਪਟਿੰਡੇ ਵਿੱਚ ਇਹਨਾਂ ਨੂੰ ਸੱਦਿਆ ਵਾ ਅਸੀਂ ਅਸੀਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੇ ਆ ਜਿਨ੍ਹਾਂ ਨੇ ਇਹ ਗੁਰੂ ਜੀ ਲਈ ਮੰਗਾਇਆ ਬਹੁਤ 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 ਖੁਸ਼ੀ ਆਣਗੇ ਬਹੁਤ ਸੰਗਤ ਆਣੀ ਆ ਜੀ 25 30 30 ਤੋਂ ਉੱਪਰ ਟੱਪੂ ਗਈ ਇਹਨਾਂ ਦੀ ਕਥਾ ਸੁਣ ਕੇ ਦੁੱਖ ਦੂਰ ਹੁੰਦੇ ਆ ਇਹਨਾਂ ਦੇ ਬੱਚੇ ਹੁੰਦੇ 20 ਵੀ 30 ਸਾਲਾਂ ਦੇ ਬੱਚੇ ਹੁੰਦੇ ਬੱਚੇ ਮਿਲਦੇ ਆ ਇਹਨਾਂ ਨੂੰ ਇਹ ਅੰਨੀ ਪੋਲੇ ਸ਼ੰਕਰ ਦੇ ਕਰਦੇ ਕਥਾ ਕਰਦੇ ਆ ਇਹਨਾਂ ਦੀ ਬੜੀ ਕਿਰਪਾ ਵਾ ਇਹਨਾਂ ਨੇ ਰੋਕੇ ਮੈਂ ਕਹਿੰਨੀ ਆ ਇਹ ਬਲਠਿੰਡਾ ਵਾਲੇ ਦੇ ਖੁੱਲਗੇ ਭਾਗ ਇਹਨਾਂ ਦੇ ਦਰਸ਼ਨ ਕਰਨ ਇਹਨਾਂ ਦੀ ਕਥਾ ਸੁਣ ਜਿਹੜੀ ਵੀ ਸੁਣਸਿਆ ਹਾਲ ਹੋਊਗੀ ਆਪਣੇ ਆਪ ਹਾਲ ਹੋਊਗੀ ਪੋਲੇ ਸ਼ੰਕਰ ਕਰਨ ਕੇ ਆਪ ਸੋ ਹੁਣੇ ਤੁਸੀਂ ਸੁਣਿਆ ਮਾਤਾ ਜੀ ਪਾਸੋਂ ਭੈਣ ਜੀ ਕਰੋ ਵੇਖੋ ਕਹਿੰਦੇ ਪੋਲੇ ਨਾਥ ਦੀ ਕਥਾ ਕਰਦੇ ਨੇ ਤੇ ਦੁੱਖ ਦੂਰ ਹੁੰਦੇ ਨੇ ਇਹਨਾਂ ਨੂੰ ਸੰਗਤਾਂ ਨੂੰ ਵੀ ਮੈਸੇਜ ਲਾਇਆ ਹੈ ਕਿ ਵੱਧ ਝੜ ਕੇ ਇਸ ਸਮਾਗਮ ਦੇ ਵਿੱਚ ਇਸ ਕਥਾ ਦੇ ਵਿੱਚ ਆਉਣ ਤੇ ਖੁਸ਼ੀਆਂ ਪਾਉਣ ਤੁਸੀਂ ਦੇਖਦੇ ਰਹੋ ਹਮੇਸ਼ਾ ਰਤਨ ਟੀਵੀ ਚੈਨਲ ਸੋ ਇਹ ਇਸ ਵੀਡੀਓ ਕਿਵੇਂ ਲੱਗੀ ਤੁਹਾਨੂੰ ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਇਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਸਭ ਤੋਂ ਪਹਿਲਾਂ ਤਾਂ ਅੱਜ ਸਪਾਤਾ ਬਿਕਸਲ ਤੇ ਖੜੇ ਹੈ ਉਹਨੂੰ ਨਤਮਸਤ ਕਰਨਾ ਤੇ ਸਾਰਿਆਂ ਨੂੰ ਸ਼੍ਰੀ ਸ਼ਿਵਾਏ ਨਮਸਤੋਭਿਮ ਓਮ ਨਮਾ ਸ਼ਿਵਾਏ ਅ ਅਮਰਜੀਤ ਮਹਿਤਾ ਜੀ ਪਦਮਜੀਤ ਮਹਿਤਾ ਜੀ ਵੱਲੋਂ ਉਪਰਾਲਾ ਜਿਹੜਾ ਪਿਛਲੇ ਸਵਾ ਸਾਲ ਪਹਿਲਾਂ ਇੱਕ ਉਪਰਾਲਾ ਕੀਤਾ ਸੀ ਕਿ ਬਠਿੰਡਾ ਦੇ ਜਿਹੜਾ ਆਪਣਾ ਗਰਾਊਂਡ ਸੀਗਾ ਸਟੇਡੀਅਮ ਦੇ ਵਿੱਚ ਇੱਕ ਉਪਰਾਲਾ ਕੀਤਾ ਸੀ ਜਿਹਦੇ ਵਿੱਚ ਕਿ 8 ਕਿੱਲੇ ਜ਼ਮੀਨ ਜਿਹੜੀ ਸੀਗੀ ਉਹਦੇ ਵਿੱਚ ਇਹ ਪੰਡਿਤ ਵਰਦੀ ਮਿਸ਼ਰਾ ਜੀ ਨੂੰ ਬੁਲਾ ਕੇ ਕਥਾਵਾਚਨ ਰੋਤੇ ਲੋਕਾਂ ਦੇ ਰੂਬਰੂ ਕੀਤਾ ਸੀ ਸਵਾ ਸਾਲ ਬਾਅਦ ਫਿਰ ਬਠਿੰਡਾ ਦੀ ਕਿਸਮਤ ਖੁੱਲੀ ਤੇ ਅਮਰਜੀਤ ਮਹਿਤਾ ਪਰਿਵਾਰ ਵੱਲੋਂ ਬਠਿੰਡਾ ਦੇ ਪਟੇਲ ਨਗਰ ਦੇ ਵਿੱਚ ਜਿੱਥੇ ਆਪਾਂ ਇਸ ਜਗ੍ਹਾ ਤੇ ਖੜੇ ਆ ਸਰ ਉੱਥੇ 20 ਕਿੱਲਿਆਂ ਦੇ ਵਿੱਚ ਜਿਹੜੀ ਇਹ ਆਪਾਂ ਜਿਹਨੂੰ ਜਗ੍ਹਾ ਕਹਿ ਦਿੰਦੇ ਆ ਕਿ ਇਹ ਪਹਿਲਾਂ ਬੱਸ ਸਟੈਂਡ ਵਾਲੀ ਜਗ੍ਹਾ ਸੀ ਉਹਨੂੰ ਬਹੁਤ ਹੀ ਮਿਹਨਤ ਕਰਕੇ ਅਣਥੱਕ ਮਿਹਨਤ ਹੋਈ ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਫ਼ ਕਰਵਾਇਆ ਗਿਆ ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡਾ ਪੰਡਾਲ ਬਹੁਤ ਵੱਡਾ ਸਿਸਟਮ ਆਯੋਜਨ ਕਰਨ ਵਾਸਤੇ ਜਦੋਂ ਆਪਾਂ ਕੋਈ ਕਰਦੇ ਆ ਤਾਂ ਬਹੁਤ ਤਰ੍ਹਾਂ ਦੇ ਇੰਤਜ਼ਾਮ ਚਾਹੀਏ ਉਹ ਮਿੱਟੀ ਪੱਧਰ ਕਰਾਣੀ ਚਾਹੀਏ ਉਹ ਟੈਂਟਿੰਗ ਹੋਈ ਪਲੰਬਿੰਗ ਹੋਈ ਪਾਣੀ ਦਾ ਹੋਇਆ ਸੀਵਰੇਜ ਦਾ ਹੋਇਆ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਚੋਂ ਬੰਦੇ ਨੂੰ ਲੰਘਣਾ ਪੈਂਦਾ ਤਾਂ ਇੱਥੇ ਜਿਸ ਅਪਾ ਧਾਰਮਿਕ ਸਥਾਨ ਤੇ ਖੜੇ ਆ ਉਹ ਜਿਵੇਂ ਕਿ ਅੱਜ 4 ਤਰੀਕ ਹੈ ਕੱਲ 5 ਤਰੀਕ ਨੂੰ ਬਠਿੰਡਾ ਦੇ ਪੋਸਟ ਆਫਿਸ ਬਾਜ਼ਾਰ ਦੇ ਵਿੱਚੋਂ ਹਨਮਾਨ ਜੀ ਜਿਹੜੇ ਮੰਦਿਰ ਹੈ ਉੱਥੋਂ ਲੈ ਕੇ ਹਨਮਾਨ ਜੀ ਚੌਂਕ ਤੱਕ ਜਿਹੜਾ ਹੈਗਾ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਬਠਿੰਡਾ ਦੇ ਜਿਹੜੇ ਗਨਮਾਨ ਨੇ ਜਿਹੜੇ ਆਰ ਮੈਂ ਦੇਖ ਰਿਹਾ ਕਿ ਉਹ ਮਤਲਬ ਬਹੁਤ ਦੂਰੋਂ ਆਏ ਆ ਤਾਂ ਮੇਰੇ ਕੋਲ ਨਾ ਕੁਝ ਵੀਡੀਓਜ਼ ਵੀ ਹੈਗੀਆਂ ਆ ਦੇ ਜੀ ਨਾਮ ਆਪ ਦਾ ਇਹ ਬੰਦੇ ਦੇ ਪੈਰ ਖਰਾਬ ਹੈ ਦੋਨੇ ਥੋੜੀਆਂ ਤੇ ਆਇਆ ਪਰ ਇਹ ਤਕਰੀਬਨ ਮੰਨ ਕੇ ਚੱਲੋ ਇਹ ਛੱਤੀਸਗੜ੍ਹ ਤੋਂ ਆਇਆ ਤਾਂ ਤਕਰੀਬਨ ਆ ਦੂਸਰਾ ਵੀ ਵੇਖੋ ਬੰਦਾ ਜਿਹੜਾ ਹੈਗਾ ਕਿੱਥੇ ਆਇਓ ਕਿੰਨੀ ਸੋਚ ਹੁੰਦੀ ਹੈ ਬੰਦੇ ਦੀ ਸੋਚ ਦਾ ਦਾਇਰਾ ਹੁੰਦਾ ਉਹ ਸੋਚਦੇ ਦਾਇਰੇ ਨੂੰ ਜਿੰਨਾ ਮਰਜ਼ੀ ਵੱਡਾ ਵਾਈਡ ਲੈ ਜਾਓ ਜਿੰਨਾ ਮਰਜ਼ੀ ਵੱਡਾ ਕਰ ਸਕਦੇ ਤੇ ਸੋਚਦੇ ਦਾਇਰੇ ਨੂੰ ਛੋਟਾ ਵੀ ਕੀਤਾ ਜਾ ਸਕਦਾ ਤਾਂ ਮੈਂ ਸੋਚ ਦਿਖਾਨਾ ਤੁਹਾਨੂੰ ਸਾਡੇ ਬੌਸ ਦੀ ਨੇ ਜਦੋਂ ਮੈਂ ਮੈਸੇਜ ਕੀਤਾ ਕਿ ਸਰ ਸ਼ਰਧਾਲੂ ਆਣੇ ਸ਼ੁਰੂ ਹੋ ਗਏ ਨੇ ਉਹ ਦੂਰ ਤੋਂ ਆਏ ਤਾਂ ਸਾਡਾ ਨਾ ਅੰਦਰੋਂ ਇੱਕ ਵਾਰੀ ਜਿਵੇਂ ਆਪਾਂ ਕਹਿੰਦੇ ਕਿ ਰੌਂਗ ਟੇ ਖੜੇ ਹੋ ਜਾਂਦਾ ਕਈ ਵਾਰ ਸਾਡੇ ਬੌਸ ਇਸ ਇਸ ਗੱਲਾਂ ਤੇ ਬੜਾ ਧਿਆਨ ਦਿੰਦੇ ਆ ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਆਏ ਆ ਉਹ ਸਾਡੇ ਅਤੀਤੀ ਦੇਵੋ ਭਵ ਵੀ ਸਾਡੇ ਬੰਦੇ ਨੇ ਸਾਡੇ ਇਸ ਕਰਮ ਧਰਤੀ ਤੇ ਆਏ ਨੇ ਤੇ ਜਿਹੜੇ ਆਏ ਨੇ ਉਹਨੂੰ ਚਾਹ ਪਾਣੀ ਰੋਟੀ ਤੇ ਰਹਿਣ ਦਾ ਪ੍ਰਬੰਧ ਤੁਹਾਡੀ ਤਾਈ ਬੰਦੇ ਦੀ ਬਹੁਤ ਘੱਟ ਲੋਕਾਂ ਦੀ ਸੋਚ ਹੁੰਦੀ ਹੈ ਇਸ ਤਰ੍ਹਾਂ ਦੀ ਕਿ ਬੰਦੇ ਇੰਨੇ ਦੂਰ ਤੋਂ ਆਏ ਆ ਤੁਹਾਨੂੰ ਚਾਹ ਪਾਣੀ ਰੋਟੀ ਪਾਣੀ ਦਾ ਪ੍ਰਬੰਧ ਜਿਹੜਾ ਹੈ ਉਹ ਸਾਰਾ ਜਿਹੜਾ ਹੈ ਅਸੀਂ ਕਰਕੇ ਦੇਣਾ ਹੈ ਤੇ ਤੁਹਾਡੇ ਸਾਨੂੰ ਉਮੀਦ ਹੈ ਕਿ ਬਠਿੰਡਾ ਦੇ ਵਿੱਚ ਜੇ ਪਿਛਲੀ ਵਾਰੀ 10 ਤੋਂ 15000 ਜਾਂ 20000 ਬੰਦੇ ਇੱਥੇ ਆਏ ਸੀ ਤਾਂ ਐਤਕੀ ਡਬਲ ਹੋਣ ਦੇ ਚਾਂਸ ਹੈ